ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ।
ਅੱਛਾ ਜੀ।
ਤੇ ਆਂਹਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿੱਕੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ। ਅੱਛਾ ਜੀ। ਜਿਹਦੇ ਕੋਲ ਡੰਡੇ ਛੋਟੇ ਹਥਿਆਰ ਸੀ ਜਿਹਦੇ ਕੋਲ। ਹਾਂ। ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ। ਅੱਛਾ। ਤੇ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ
ਤੇਲ ਪਾ ਕੇ ਭੱਜੇ ਬੰਦੇ, ਤੇਲ ਪਾ ਕੇ ਬੰਦੇ ਭੱਜੇ ਨਾ, ਮੁੜ ਕੇ ਦੋਵੇਂ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ, ਇਹਨੂੰ ਫਿਰ ਲੈਣ ਆਏ ਆ।
ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ।
ਤੂੰ ਨਾਲ, ਤੂੰ ਉੱਥੇ, ਅੱਛਾ, ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਤੂੰ ਇੱਥੇ ਆਇਆ ਤੂੰ। ਤੈਨੂੰ ਅੱਗ ਲੱਗਦੀ ਪੰਪ ਨੂੰ?
ਹੁਣ ਮੈਂ ਉੱਥੇ ਆਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ 4 ਵਜੇ 5 ਵਜੇ ਨਿਕਲ ਕੇ ਵੀ ਸੇਫ ਨਹੀਂਗਾ।
ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ, ਉਹ ਕਿੱਥੇ ਖੜਿਆ ਜੇ?
ਭਾਜੀ, ਉਹਨਾਂ ਨੂੰ ਘੁਮਾਣੀ ਖੜਿਆ ਜੇ, ਹਸਪੀਟਲ ਖੜਿਆ।
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ।
ਅੱਛਾ ਜੀ।
ਨਾਲ ਮੇਰਾ ਗੁਰਕੀਰਤ ਸਿੰਘ ਪਾਰਟਨਰ ਆ।
ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ।
ਅੱਛਾ ਜੀ।
ਤੇ ਮੈਂ ਉਸੇ ਵੇਲੇ ਆ ਗਿਆ ਵਾਂ।
ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ।
ਅੱਛਾ ਜੀ।
ਤੇ ਆਂਹਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿੱਕੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ। ਅੱਛਾ ਜੀ। ਜਿਹਦੇ ਕੋਲ ਡੰਡੇ ਛੋਟੇ ਹਥਿਆਰ ਸੀ ਜਿਹਦੇ ਕੋਲ।
ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ।
ਅੱਛਾ।
ਤੇ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ ਭੱਜ ਗਏ ਆ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਉਹ ਫਿਰ ਜਿਹੜੇ ਲੈਣ ਆਏ, ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ, ਜਿਹੜੇ ਲੈਣ ਆਏ ਵਾਪਸ, ਉਹਨਾਂ ਨੇ।
ਉਹਨਾਂ ਨੇ ਹਮਲਾ ਕੀਤਾ?
ਉਹਨਾਂ ਨੇ ਹਮਲਾ ਕੀਤਾ।
ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ?
ਬਹੁਤ ਜ਼ਿਆਦਾ, ਹੱਥ ਕਾਫੀ ਵੱਢਿਆ ਗਿਆ ਜੀ।
ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਆ ਉਹਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ 24-25 ਸਾਲ ਦੇ, 23-24 ਸਾਲ ਦੇ ਲਗਭਗ।
ਜਿਹੜੇ ਮਾਲਕ ਨੇ, ਉਹਨਾਂ ਦਾ ਬੇਟਾ ਹੈ?
ਇਹ ਨਹੀਂ, ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ।
ਠੀਕ ਹੈ ਜੀ।
ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਤੁਹਾਨੂੰ ਕੀ ਲੱਗਦਾ ਆਪਣੇ ਪਟਵਾਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ੍ਹ ਵੀ ਕਤਲ ਹੋਇਆ ਪੈਟਰੋਲ ਪੰਪ ਤੇ?
ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ 4 ਵਜੇ 5 ਵਜੇ ਨਿਕਲ ਕੇ ਵੀ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ 1 ਘੰਟਾ ਪਹਿਲੋਂ ਦੀ ਗੱਲ ਆ ਤਕਰੀਬਨ, ਨੀਅਰ ਅਬਾਊਟ।
ਦੋ ਨਿਹੰਗ ਆਏ ਆ।
ਹਾਂਜੀ।
ਇੱਕ ਨੂੰ ਪਿੱਛੇ ਤਾਰ ਦਿੱਤਾ ਕਿਤੇ।
ਅੱਛਾ, ਤਿੰਨ ਜਣੇ ਸੀ?
ਉਹ ਤਿੰਨ ਜਣੇ ਉਹ ਰਾਹ 'ਚ ਜਦੋਂ ਘੇਰੇ, ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ।
ਅੱਛਾ ਜੀ।
ਤੇ 1000 ਰੁਪਏ ਦਾ ਤੇਲ ਪਾਇਆ ਵਾ।
ਅੱਛਾ।
ਤੇ ਉਹ ਆਂਹਦੇ ਗੂਗਲ ਪੇ ਕਰਨੇ, ਦੂਜੇ ਮੁੰਡੇ ਨੇ ਅਗਾੜੀ ਹੋਏ ਆ।
ਹਾਂ।
ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ।
ਹਾਂ।
ਤੇ ਰਾਹ 'ਚ ਇੱਕ ਨਿਹੰਗੀ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ, ਪਿੱਛੋਂ ਲੈਣ ਆਏ ਆ ਪਹਿਲੋਂ, ਫੇਰ ਵੇਖ ਕੇ ਵਾਪਸ ਹੀ ਮੁੜ ਗਏ ਆ। ਤੇ ਫੇਰ ਇਹਨੂੰ ਘੇਰਿਆ ਤੇ ਅਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ।
ਕਿਹੜਾ, ਕੀ ਨਾਂ ਸੀ ਉਹਦਾ?
ਉਹ ਗੁਰਕੀਰਤ।
ਪੁੱਤਰ?
ਸਾਹਿਬ ਸਿੰਘ।
ਪਿੰਡ?
ਬਾਘੇ।
ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ?
ਉਹਦੇ ਮਾਰੀ ਆ, ਉਹ ਗੱਡੀ ਵਿੱਚ ਆਉਣ ਡੇ ਸੀ, ਉਹ ਨਾਲ ਉਹਦੀ ਭੂਆ ਸੀ।
ਐਸਾ ਉਹਨਾਂ ਨੇ ਗਾੜੀਓਂ ਘੇਰਿਆ ਜਦੋਂ?
ਇਹ ਜਿਹੜਾ ਹਮਲਾ ਕੀਤਾ, ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਨਹੀਂ, ਤਿੰਨ ਨਹੀਂ, ਦੋ ਹੀ, ਦੋਵਾਂ ਨੇ ਕੀਤਾ। ਉਹ ਉੱਥੇ ਹੀ ਬਸ ਜਿਹੜਾ ਹੋਇਆ। ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਤੀਜਾ ਸਾਥੀ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਹਦਾ ਮੈਂ ਡਾਂਗਾਂ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ?
ਹਾਂ, ਪਿੱਛੇ ਉਤਾਰ ਕੇ ਫੇਰ ਉਹਨੂੰ ਚੜ੍ਹਾਉਣ।
ਤਿੰਨਾਂ ਜਣਿਆਂ ਕੋਲ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ, ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ?
ਹਾਂਜੀ।
ਸਾਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕੀ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਉੱਥੇ ਆਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ ਹੁਣ।
ਉਹ ਵਾਕਫ ਆ ਤੇਰੇ?
ਨਹੀਂ, ਵਾਕਫ ਨਹੀਂ, ਮੈਨੂੰ ਥੋੜ੍ਹੀ ਪਤਾ ਹੁਣ ਆਹ ਕੰਮ ਕਰਨਾ।
ਠੀਕ ਹੈ ਨਾ।
ਉਤਾਰ ਕੇ ਗਏ ਆ, ਮੁੜ ਕੇ ਤੇਲ ਪਵਾਇਆ ਵਾ।
ਮੈਂ ਯਾਰ ਪੈਸਿਆਂ ਦਾ ਨਾ
ਤੇਲ ਪਵਾ ਕੇ ਭੱਜੇ ਬੰਦੇ, ਤੇਲ ਪਵਾ ਕੇ ਬੰਦੇ ਭੱਜੇ ਨਾ, ਮੁੜ ਕੇ ਕੋਈ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ, ਇਹਨੂੰ ਫਿਰ ਲੈਣ ਆਏ ਆ।
ਬਾਬਾ ਮੇਰੇ ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ।
ਤੂੰ ਨਾਲ ਤੂੰ ਉੱਥੇ, ਅੱਛਾ, ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਤੇ ਤੂੰ ਇੱਥੇ ਆਇਆ ਤੂੰ। ਤੈਨੂੰ ਅੱਗ ਲੱਗਦੀ ਪੰਪ ਨੂੰ?
ਕੀ ਉਹਨਾਂ ਨੂੰ ਉੱਥੇ ਜਾ ਕੇ ਚੇਤਾ ਪਵਾ ਲਿਆਈਏ ਉੱਥੇ ਜਾ
ਪੰਪ ਨੂੰ ਅੱਗ ਲੱਗਦੀ ਆ? ਅੱਛਾ, ਉੱਥੇ ਜਾ ਕੇ ਚੇਤਾ ਆਇਆ।
ਵੀਰ ਜੀ, ਕੀ ਵਾਪਰਿਆ?
ਭਾਜੀ, ਇਹ ਤਿੰਨ ਬੰਦੇ ਆਏ ਆ ਘੁਮਾਣਾ ਵੱਲੋਂ, ਤੇਲ ਪਵਾਇਆ ਇਹਨਾਂ ਨੇ, ਇਹਨੂੰ ਵੀਰ ਨੂੰ, ਬੰਦੇ ਨੂੰ ਰਾਹ 'ਚ ਤਾਰ ਗਏ ਆ, ਇਹਦੇ ਨਾਲ ਦੋ ਸਾਥੀ ਇਹਦੇ, ਠੀਕ ਆ ਜੀ। ਉਹ ਦੋ ਸਾਥੀ ਨੇ ਇੱਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ, ਦਕੋਏ ਵੱਲ ਨੂੰ ਭੱਜੇ ਆ। ਮੈਂ ਇਹਨਾਂ ਦੇ ਮਗਰ ਗਿਆ ਵਾਂ, ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦਕੋਏ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ, ਤੇ ਸਾਡੇ ਇੱਕ ਬੰਦੇ ਦਾ ਉਹਨੇ ਹੱਥ ਵੱਢਤਾ ਜੇ, ਠੀਕ ਹੈ ਨਾ। ਉਹ ਦੋ ਮੌਕੇ ਤੇ ਫਰਾਰ ਹੋ ਗਏ ਜੇ ਤੇ ਆਹ ਸਾਡੇ ਕਾਬੂ ਆ ਗਿਆ ਜੇ। ਇਹ ਪਿੰਡ ਆਪਣਾ ਧੂਲਕਾ ਦੱਸਦਾ ਪਿਆ ਜੇ।
ਤੇਲ ਕਿੰਨੇ ਦਾ ਪਾਇਆ
1000 ਰੁਪਏ ਦਾ ਭਾਜੀ, ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਜੇ।
ਸਪਲੈਂਡਰ 'ਚ ਮੋਟਰਸਾਈਕਲ 'ਚ, ਠੀਕ ਹੈ।
ਮੋਟਰਸਾਈਕਲ ਹੀ।
ਹਾਂਜੀ, ਹਾਂਜੀ। ਤੁਹਾਡਾ ਨਾਂ ਕੀ ਵੀਰ ਜੀ?
ਭਾਈ, ਮੇਰਾ ਨਾਮ ਮਨਪ੍ਰੀਤ ਸਿੰਘ ਹੈ।
ਇਹ ਪੰਪ ਦਾ ਨਾਂ ਕੀ ਹੈ?
ਸਿਕੰਦਰ ਸਿੰਘ ਦਾ ਫਿਲਿੰਗ ਸਟੇਸ਼ਨ।
ਬਾਬਾ ਬਾਬਾ ਨਾਮਦੇਵ। ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ, ਉਹ ਕਿੱਥੇ ਖੜਿਆ ਜੇ?
ਭਾਜੀ, ਉਹਨਾਂ ਨੂੰ ਘੁਮਾਣੇ ਖੜਿਆ ਜੇ, ਹਸਪੀਟਲ ਖੜਿਆ।
ਠੀਕ, ਤੇ ਪੁਲਿਸ ਨੂੰ ਇਨਫਾਰਮ ਕਰਤਾ ਤੁਸੀਂ? ਪੁਲਿਸ ਨੂੰ ਇਨਫਾਰਮ ਕਰਤਾ?
ਹਾਂਜੀ ਭਾਈ, ਪੁਲਿਸ ਨੂੰ ਇਨਫਾਰਮ ਕੀਤਾ, ਕਹਿੰਦੇ ਆਉਣ ਲੱਗੇ ਸੀ ਪੰਪ।
ਕਦੋਂ ਦੀ ਇਹ ਵਾਰਦਾਤ ਹੋਈ, ਕਿੰਨਾ ਚਿਰ ਹੋ ਗਿਆ?
ਕੁਝ 20 ਮਿੰਟ ਹੋ ਗਏ ਜੀ।
ਓਕੇ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ 1000 ਰੁਪਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਓਨੇ ਚਿਰ 'ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਘਿਆਂ ਦਾ। ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ, ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ।
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।
ਇਹ ਜਿਹੜਾ ਕਾਬੂ ਕੀਤਾ, ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਗੁੱਟ ਤੇ ਸੱਟ ਲੱਗੀ?
ਦੱਸ ਦਿੰਦੇ।